ਤੇ ਬਾਪੂ ਜੀ ਨੇ ਜਿੱਥੇ ਆਪਣੀ ਜ਼ਿੰਦਗੀ ਦਾ ਲੰਬਾ ਸਫ਼ਰ ਤੈਅ ਕੀਤਾ, ਜਿਨ੍ਹਾਂ ਲੋਕਾਂ 'ਚ ਕਿਸੇ ਵੀ ਇੱਕ ਵੀ ਬੰਦੇ ਨੂੰ ਅਸੀਂ ਮਤਲਬ ਬੁਲਾ ਬੁਲਾ ਕੇ ਹੰਭ ਕੇ ਇੱਕ ਵੀ ਬੰਦੇ ਨੇ ਆਉਣ ਦੀ ਜ਼ਹਿਮਤ ਨਹੀਂ ਕੀਤੀ। ਬਾਈ ਜੀ, ਅਸੀਂ ਤਾਂ ਤੁਹਾਨੂੰ ਫੋਨ ਕਰਦੇ ਸੀਗੇ ਜੀ, ਅੱਜ ਸੰਸਕਾਰ ਦਾ ਦਿਨ ਰੱਖਿਆ ਸੀ ਆਪਾਂ ਬਾਪੂ ਜੀ ਦਾ, ਆ ਜਾਂਦੇ ਮਾੜਾ ਮੋਟਾ, ਚਲੋ ਇਹ ਆਖਰੀ ਮੇਲੇ ਦਿਲੇ ਜਾਂ ਕੀ ਸੀਗਾ ਬਾਈ ਇਹ?
ਹਾਂਜੀ, ਉਹ ਸਰ ਏਦਾਂ ਸੀ, ਇੱਕ ਤਾਂ ਥੋੜਾ ਦੂਰ ਸੀ, ਇੱਕ ਨਾ ਮੇਰੇ ਵੀ ਲੈਂਜ ਪਿਆ ਅੱਖ ਦੇ ਵਿੱਚ।
ਬਾਪੂ ਜੀ ਸਾਡੇ ਕੋਲੇ ਛੱਬੀ ਤਿੰਨ ਚੌਵੀ ਨੂੰ ਆਏ, ਪੰਜ ਛੇ ਚੌਵੀ ਨੂੰ ਇਸ ਦੁਨੀਆ ਤੋਂ ਕੂਚ ਕਰ ਗਏ। ਤੇ ਉਸ ਤੋਂ ਬਾਅਦ ਅਸੀਂ ਬਾਪੂ ਜੀ ਦੇ ਜਿੰਨੇ ਕ ਨੰਬਰ ਸੀ ਬਾਪੂ ਜੀ ਦੇ, ਉਹਨੂੰ ਫੋਨ ਕੀਤਾ, ਕੋਈ ਵੀ ਮੈਂਬਰ ਨਹੀਂ ਆਇਆ। ਜਿਨ੍ਹਾਂ ਨੂੰ ਫੋਨ ਕੀਤੇ ਸੀ ਉਹਨਾਂ ਨੇ ਫੋਨ ਚੱਕਣੇ ਵੀ ਬੰਦ ਕਰਤੇ।
ਬਾਪੂ ਜੀ ਦੇ ਭਾਜੀ ਨਾਂ ਤਾਂ ਮੈਨੂੰ ਪਤਾ ਨਹੀਂ ਭਾਜੀ ਕੀ ਸੀਗਾ ਉਹਦਾ ਬੰਦਾ ਨਾਂ ਆਪਾਂ ਭਾਜੀ, ਬਸ ਬਾਪੂ ਜੀ ਆਪਣੇ ਕਹਿੰਦੇ ਸੀਗੇ ਇਹਨਾਂ ਨੂੰ ਭਾਜੀ। ਇਹ ਭਾਜੀ ਆਪਣੇ ਇੱਧਰ ਆਇਓ, ਆਪਣੇ ਹਰਿਆਣੇ ਹਰਿਆਣੇ ਵੱਲੋਂ ਪਤਾ ਨੀ ਕਿੱਧਰੋਂ ਭਾਜੀ।
ਜਿਵੇਂ ਬਾਪੂ ਜੀ ਬਾਰੇ ਦੇਖੋ ਇੱਕ ਰਹੱਸ ਹੀ ਆ ਵੀ ਇਹ ਕੌਣ ਸੀ। ਬੋਲੇ ਸੋ ਨਿਹਾਲ। ਸਤਨਾਮ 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 ਜੀ। ਹੈਲੋ।
ਹਾਂਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ।
ਬਾਈ ਜੀ, ਅਸੀਂ ਤਾਂ ਤੁਹਾਨੂੰ ਫੋਨ ਕਰਦੇ ਸੀਗੇ ਜੀ, ਅੱਜ ਸੰਸਕਾਰ ਦਾ ਦਿਨ ਰੱਖਿਆ ਸੀ ਆਪਾਂ ਬਾਪੂ ਜੀ ਦਾ,
ਹਾਂਜੀ ਹਾਂਜੀ।
ਤੇ ਪਰ ਤੁਸੀਂ ਫੋਨ ਹੀ ਨਹੀਂ ਅਟੈਂਡ ਕੀਤਾ ਕਿਸੇ ਨੇ ਯਾਰ, ਆ ਜਾਂਦੇ ਮਾੜਾ ਮੋਟਾ, ਚਲੋ ਇਹ ਆਖਰੀ ਮੇਲੇ ਦਿਲੇ ਯਾਰ ਕੀ ਸੀਗਾ ਬਾਈ ਇਹ?
ਹਾਂਜੀ, ਉਹ ਸਰ ਏਦਾਂ ਸੀ, ਇੱਕ ਤਾਂ ਥੋੜਾ ਦੂਰ ਸੀ, ਇੱਕ ਨਾ ਮੇਰੇ ਵੀ ਲੈਂਜ ਪਿਆ ਅੱਖ ਦੇ ਵਿੱਚ।
ਕਿਸੇ ਨੂੰ ਭੇਜ ਦਿੰਦੇ ਬਾਈ ਜੀ, ਕੋਈ ਹੋਰ ਸਿਸਟਮ ਬਣਾ ਲੈਂਦੇ ਯਾਰ।
ਹਾਂਜੀ।
ਮੈਂ ਕਿਹਾ ਜੀ ਕਿਸੇ ਨੂੰ ਭੇਜ ਦਿੰਦੇ, ਬਸ ਹੋ ਗਿਆ।
ਹਾਂ, ਇਹ ਤਾਂ ਹੋ ਸਕਦਾ ਸੀ ਜੀ, ਹੋਰ ਕਿਸੇ ਦੀ ਡਿਊਟੀ ਲਾਉਂਦੇ ਆ ਨਾ।
ਹਾਂ, ਤੇ ਬਾਈ ਜੀ ਇੱਕ ਜਿਨ੍ਹਾਂ ਦੇ ਨਾਲ ਇਹਨਾਂ ਨੇ ਲੰਬਾ ਟਾਈਮ ਕੰਮ ਕੀਤਾ, ਤੁਸੀਂ ਦੱਸਦੇ ਸੀ, ਉਹਨਾਂ ਦਾ ਨੰਬਰ ਦਿਓ ਸਾਨੂੰ ਜੀ।
ਇਹ ਹੁਸ਼ਿਆਰਪੁਰ ਲਾਗੇ ਨੰਬਰ ਨਹੀਂ ਹੈਗਾ ਉਹਨਾਂ ਦਾ, ਕਾਹਲੀ ਸਾਰੀ ਦੱਸਦੇ ਹੁੰਦੇ ਸੀ, ਉੱਥੇ ਉੱਥੇ ਕੰਮ ਹੀ ਨਹੀਂ ਕੀਤਾ ਜ਼ਿਆਦੇ ਲੰਮਾ ਸਮਾਂ।
ਕਾਰੀ ਸਾਰੀ ਪਿੰਡ
ਹਾਂਜੀ, ਹੁਸ਼ਿਆਰਪੁਰ ਦੇ ਲਾਗੇ ਆ।
ਨਹੀਂ, ਕਾਹਦੇ ਤੇ ਆਉਂਦਾ ਹੁੰਦਾ ਸੀ ਫੋਨ ਇਹਨਾਂ ਨੂੰ ਜੀ?
ਇਹਨਾਂ ਨੂੰ ਆਹ ਜਿਹੜਾ ਤਾਂ ਇਹਨਾਂ ਕੋਲ ਛੋਟਾ ਫੋਨ ਨਹੀਂ ਸੀ ਗਿਆਰਾਂ ਕੁ ਸੌ ਵਾਲਾ ਮੇਰਾ ਖਿਆਲ,
ਠੀਕ ਆ ਜੀ, ਠੀਕ ਆ, ਠੀਕ ਆ।
ਤੇ ਬਟਨ ਵਾਲਾ ਜਿਹੜਾ ਇੱਥੇ ਆਉਂਦਾ ਹੁੰਦਾ ਸੀ ਇਹ, ਤੇ ਨੰਬਰ ਇਹ ਨਾਂ ਨੂੰ ਉਹ ਤੋਂ ਮਾੜਾ ਮੋਟਾ ਇਹ ਇਹ ਗੱਲਬਾਤ ਉਹਨਾਂ ਕਰਦੇ ਹੁੰਦੇ, ਸਾਡੇ ਨਾਲ ਨਹੀਂ ਤਾਂ ਕਦੀ ਗੱਲ ਹੋਈ, ਪਰ ਦੱਸਦੇ ਸੀ ਵੀ ਉੱਥੇ ਆਪਾਂ ਬਹੁਤ ਸਮਾਂ ਕ- ਕੰਮ ਕੀਤਾ ਹੈਗਾ ਉੱਥੇ।
ਤੇ ਪਿੰਡ ਆਪਣਾ ਕਿਹੜਾ ਦੱਸਦੇ ਸੀ ਜੀ ਇਹ ਤੁਹਾਨੂੰ, ਕਿੱਥੋਂ ਦੇ ਰਹਿਣ ਵਾਲੇ ਸੀ ਪ- ਪਰਿਵਾਰ ਇਹਨਾਂ ਦਾ ਪਿੱਛੇ?
ਇਹ ਇਹ ਭਾਜੀ ਹਰਿਆਣੇ ਪ੍ਰਾਂਤ ਤੋਂ ਦੱਸਦੇ ਸੀ, ਕਹਿੰਦੇ ਅਸੀਂ ਬਾਹਮਣ ਕਾਸਟ ਦੇ ਹਾਂ ਤੇ ਹਰਿਆਣਾ ਪ੍ਰਾਂਤ ਦੇ ਵਿੱਚ ਦੱਸਿਆ ਨਹੀਂ, ਅਨਮੈਰਿਡ ਸੀਗੇ ਤਾਂ ਕਹਿੰਦੇ।
ਤੇ ਜਿਹੜੇ ਪੁਰਾਣੇ ਬੰਦੇ ਜਿਨ੍ਹਾਂ ਕੋਈ ਨੇ ਇੰਨੇ ਸਾਲ ਕੰਮ ਕੀਤਾ, ਉਹਨਾਂ ਨੂੰ ਤਾਂ ਦੱਸਤਾ ਸੀ ਤੁਸੀਂ ਵੀ ਕੈਂਸਰ ਹੈ ਇਹਨਾਂ ਨੂੰ, ਹਨਾ?
ਹਾਂਜੀ।
ਏਦਾਂ ਸੀ ਬਈ ਇਹ ਸਾਡੇ ਕੋਲ ਨਾ, ਅਸੀਂ ਇਹਨਾਂ ਨੂੰ ਕਿਹਾ ਸੀ ਤੁਸੀਂ ਆਪਣੇ ਪਿੰਡ ਨੂੰ ਚੱਲ ਜਾਓ, ਜਿੱਦਾਂ ਸਾਨੂੰ ਪਤਾ ਲੱਗਾ।
ਜੀ। ਜੀ।
ਅਸੀਂ ਤਾਂ ਪਹਿਲੀ ਗੱਲ ਦੱਸਦੇ ਨਹੀਂ ਸੀਗੇ, ਦੋ ਕੁ ਦਿਨ ਪਰਦਾ ਰੱਖਿਆ। ਇਹ ਹਸਪਤਾਲ ਫੇਰ ਪੱਟੀ ਕਰਾਉਣ ਗਿਆ ਤਾਂ ਉਹਨੀ ਹਸਪਤਾਲ ਵਾਲਿਆਂ ਨੇ ਦੱਸ ਦਿੱਤਾ ਇਹਨਾਂ ਨੂੰ।
ਹੂੰ।
ਤੇ ਅਸੀਂ ਫਿਰ ਇਹ ਬਾਬਾ ਜੀ ਫਿਰ ਮੈਨੂੰ ਕਹਿੰਦੇ ਏਦਾਂ ਦਾ ਕਰਕੇ ਕਸਰ ਆ। ਮੈਂ ਕਿਹਾ ਐਂ ਕਿਹਾ ਕਿਸੇ ਦੇ ਐਵੇਂ ਕਾਹਨੂੰ ਮੰਨ ਕੇ ਅਸਰ ਜ਼ਿਆਦਾ ਪਊਗਾ। ਮੈਂ ਕਿਹਾ ਬਾਬਾ ਜੀ ਆਓ, ਤੁਹਾਨੂੰ ਥੋੜਾ ਜਿਹਾ ਇਲਾਜ ਲੰਮੇ ਦੀ ਲੋੜ ਆ ਵੀ ਆਰਾਮ ਤਾਂ ਤੁਹਾਨੂੰ ਆ ਜਾਣਾ ਵੀ ਏਦਾਂ ਦਾ ਕਰਕੇ। ਅਸੀਂ ਕਿਹਾ ਤੁਸੀਂ ਆਪਣੇ ਪਿੰਡ ਨੂੰ ਚੱਲ ਜਾਓ।
ਹੂੰ।
ਤਾਂ ਇਹ ਨਾ ਹੁਸ਼ਿਆਰਪੁਰ ਕਿਤੇ ਚੱਲ ਗਏ।
ਹੂੰ।
ਹੁਸ਼ਿਆਰਪੁਰ ਚੱਲ ਗਏ ਤਾਂ ਉੱਥੋਂ ਫਿਰ ਕਿਸੇ ਬੰਦੇ ਇਹ ਅਸੀਂ ਫਿਰ ਇਹਨਾਂ ਦਾ ਸਾਨੂੰ ਫੋਨ ਆਇਆ, ਅਸੀਂ ਕਿਹਾ ਬਾਬਾ ਜੀ ਤੁਸੀਂ ਕਿੱਥੇ ਆ? ਇਹ ਕਹਿੰਦੇ ਮੈਂ ਤਾਂ ਫਿਰ ਹੁਸ਼ਿਆਰਪੁਰ ਕਾਰੀ ਸਾਰੀ ਆ। ਤਾਂ ਉਹ ਬੰਦੇ ਦਾ ਕਿਸੇ ਦਾ ਸਾਨੂੰ ਫੋਨ ਆਇਆ ਜਿਹਦੇ ਕੋਲ ਕਿਤੇ ਗਏ ਤਾਂ ਅਸੀਂ ਕਿਹਾ ਵੀ ਕੀ ਕਿੱਥੋਂ ਬੋਲਦੇ?
ਹੂੰ।
ਕਹਿੰਦੇ ਕਾਰੀ ਸਾਰੀ ਤੋਂ। ਤੇ ਕਹਿੰਦੇ ਤੂੰ- ਅਸੀਂ ਕਿਹਾ ਵੀ ਸਾਡੇ ਕੋਲ ਆਇਆ ਸੀ ਵੀ ਇਹਨਾਂ ਨੂੰ ਅਸੀਂ ਕਾਹਨੂੰ ਝੂਠ ਬੋਲਣਾ ਸੀ। ਅਸੀਂ ਕਿਹਾ ਵੀ ਇਹ ਬਾਬਾ ਜੀ ਨੂੰ ਆਹ ਦੁੱਖ ਲ- ਕਹਿੰਦੇ ਸਾਡੀ ਮੋਟਰ ਤੇ ਇਹ ਰਹਿੰਦਾ ਆ ਆਣ ਕੇ ਕਹਿੰਦਾ ਮੈਂ ਰਹਿਣਾ। ਅਸੀਂ ਕਿਹਾ ਮੋਟਰ ਤੇ ਰਹਿਣ ਵਾਲਾ ਕੰਮ ਹੈ ਨਹੀਂ ਬਾਬੇ ਦਾ, ਵੀ ਇਹਦੀ ਕਹਾਣੀ ਕੁਛ ਹੋਰ ਆ। ਆਹ ਕਰਕੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਆਹ ਇਹਨੂੰ ਮਾਰ ਜਵਾ, ਫਿਰ ਉਹਨੀ ਇਹ ਸਾਡੇ ਆ ਸਾਡੇ ਕੋਲ ਆ ਗਿਆ ਬਾਬਾ ਜੀ।
ਹਾਂ, ਉਹ ਨੰਬਰ ਤੁਹਾਡੇ ਕੋਲ ਹੋਊਗਾ ਜੀ, ਉਹ ਨੰਬਰ ਦੇ ਦਿਓ ਸਾਨੂੰ ਜਿਹੜੇ ਤੋਂ ਫੋਨ ਆਇਆ ਸੀਗਾ, ਬੇਨਤੀ ਹੋਈ ਆ ਸਾਡੇ।
ਨਹੀਂ, ਇਹ ਬਾਬੇ ਦੇ ਫੋਨ ਤੋਂ ਹੀ ਗੱਲ ਕੀਤੀ ਸੀ ਉਹਨੇ।
ਅੱਛਾ।
ਹਾਂਜੀ, ਬਾਬੇ ਦੇ ਫੋਨ ਤੋਂ ਹੀ ਗੱਲ ਕੀਤੀ। ਫੇਰ ਫੇਰ ਅਸੀਂ ਕਿਹਾ ਵੀ ਬਾਬਾ ਜੀ ਏਦਾਂ ਨਹੀਂ ਇਹ ਤੁਹਾਡਾ ਉਹ ਨਹੀਂ। ਫਿਰ ਉਹ ਬੰਦੇ ਡਰ ਗਏ ਨਾ, ਉਹਨੇ ਕਿਹਾ ਵੀ ਇਹ ਤਾਂ ਇਹਨੂੰ ਦੁੱਖ ਹੋਰ ਚੀਜ਼ ਆ, ਇਹ ਤਾਂ ਆਰਾਮ ਨਹੀਂ ਆਉਣਾ। ਤੇ ਫੇਰ ਅਸੀਂ ਏਦਾਂ ਕਰਕੇ ਫਿਰ ਸਾਡੇ ਇੱਥੇ ਭਰਾ ਜੀ ਆ ਤਾਂ ਉਹਨਾਂ ਨਾਲ ਫਿਰ ਗੱਲਬਾਤ ਕੀਤੀ, ਫਿਰ ਤੁਹਾਡੇ ਤੱਕ ਤਾਂ ਇਹ ਗਿਆ ਸੀ। ਤੈਨੂੰ ਪਿੰਡ ਦਾ ਹੀ ਜ਼ੋਰ ਪਾਉਂਦੇ ਵੀ ਬਾਬਾ ਜੀ ਤੂੰ ਪਿੰਡ ਹੀ ਜਾ ਆਪਣੇ। ਅਸੀਂ ਕਿਹਾ ਭਾਈਚਾਰੇ ਦੇ ਵਿੱਚ ਸੌ ਤੇਰਾ ਕੋਈ ਮਨ ਉਧਰ ਹੀ ਪਊਗਾ, ਸੌ ਤੁਹਾਡੇ ਲੱਗ ਕੇ ਵੀ ਉੱਥੇ ਕੋਈ ਨਾ ਕੋਈ ਇਲਾਜ ਚੱਲੂਗਾ ਹਨਾ, ਤੇ ਵੀ ਤੁਸੀਂ ਆਪਣੇ ਕਰਾ ਲਓਗੇ ਤਾਂ ਵਧੀਆ ਗੱਲ ਆ, ਪਰ ਨਹੀਂ ਫਿਰ ਉਹਨਾਂ ਦੇ ਕੋਈ ਕਰਮਾਂ 'ਚ ਇਦਾਂ ਦੀ ਗੱਲ ਹੋਈ।
ਹੂੰ।
ਹਾਂਜੀ, ਹੈਲੋ।
ਕੋਈ ਰਿਸ਼ਤੇਦਾਰੀ ਦੀ ਜਾਂ ਕਿਸੇ ਭੈਣ ਭਰਾ, ਨਾਨਕੇ ਮਾਮੇ ਦੀ ਕਿਸੇ ਕੋਈ ਸਾਂਝ ਪਾਈ, ਕੋਈ ਦੱਸਿਆ ਹੋਵੇ ਕੁਛ ਨੇ?
ਨਹੀਂ, ਏਦਾਂ ਦੀ ਨਹੀਂ ਭਾਜੀ ਕੋਈ ਵੀ ਹੋਈ ਗੱਲਬਾਤ ਸਾਡੇ ਨਾਲ।
ਚਲੋ ਠੀਕ ਆ ਬਾਈ ਜੀ, ਕੀ ਨਾਮ ਆਪਣਾ, ਕੀ ਨਾਮ ਸੀ ਜੀ?
ਮੇਰਾ ਨਾਮ ਹਰਜੀਤ ਸਿੰਘ ਆ ਜੀ।
ਠੀਕ ਹੈ ਹਰਜੀਤ ਬਾਈ ਜੀ, ਠੀਕ ਹੈ ਜੀ।
ਕੋਈ ਕੋਈ ਸੁਰਾਗ ਕਿਤੇ ਕੋਈ ਗੱਲਬਾਤ ਹੋਈ ਤਾਂ ਜ਼ਰੂਰ ਦੱਸਾਂਗੇ।
ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ ਨਹੀਂ।
ਠੀਕ।
ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। waheguru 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 ਜੀ। ਗੁਰੂ waheguru waheguru ਜੀ। ਬੋਲੇ ਸੋ ਨਿਹਾਲ।
ਸਤਿ
ਸ੍ਰੀ ਅਕਾਲ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਰਾਜ ਕੁਮਾਰ ਜੀ, ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ ਇਸ ਟਾਈਮ, ਪ੍ਰਾਣ ਪਖੇਰੂ ਹੋ ਚੁੱਕੇ ਆ, ਇੱਕ ਹੱਡ ਤੇ ਮਾਸ ਦਾ ਪੁਤਲਾ ਆਪਣੇ ਸਾਹਮਣੇ ਪਿਆ। ਇੱਕ ਨਾ ਇੱਕ ਦਿਨ ਸਾਰਿਆਂ ਨੇ ਜਾਣਾ, ਆਪਾਂ ਹਰੇਕ ਨੇ ਵਾਰੀ-ਵਾਰੀ ਹਰੇਕ ਨੇ ਤੁਰ ਜਾਣਾ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਪਰ ਬੜੀ ਵਿਡੰਬਨਾ, ਬੜਾ ਦੁੱਖ ਲੱਗਦਾ ਕਈ ਵਾਰ ਜਦੋਂ ਆਪਾਂ ਇੱਕ ਇਨਸਾਨ ਨੂੰ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਦੇਖਦੇ ਹਾਂ ਜਿੱਥੇ ਉਹ ਤੋਂ ਉਹਦਾ ਇਨਸਾਨ ਹੋਣ ਦਾ ਹੱਕ ਵੀ ਖੋਹ ਲਿਆ ਜਾਂਦਾ, ਵੀ ਉਹਨੂੰ ਜਾਨਵਰ ਤੋਂ ਵੀ ਬਦਤਰ ਸਮਝਿਆ ਜਾਂਦਾ ਜਾਂ ਉਹਦੇ ਨਾਲ ਉਸ ਤਰ੍ਹਾਂ ਦਾ ਵਤੀਰਾ ਕੀਤਾ ਜਾਂਦਾ। ਤੇ ਬਾਪੂ ਰਾਜਕੁਮਾਰ ਜੀ ਇਸੇ ਤਰ੍ਹਾਂ ਦਾ ਇੱਕ ਦੁੱਖ ਤਕਲੀਫ ਲੈ ਕੇ ਸਾਡੇ ਕੋਲੇ ਪਹੁੰਚੇ ਸੀ। ਇਨਸਾਨ ਗਲਤੀਆਂ ਦਾ ਪੁਤਲਾ ਹੈ ਕਿ ਬਾਪੂ ਰਾਜਕੁਮਾਰ ਜੀ ਦੇ ਜੀਵਨ ਤੋਂ ਸਿੱਖਿਆ ਵੀ ਮਿਲਦੀ ਹੈ ਸਾਨੂੰ, ਪ੍ਰੇਰਨਾ ਵੀ ਮਿਲਦੀ ਆ, ਸਾਨੂੰ ਸਮਝ ਵੀ ਮਿਲਦੀ ਆ, ਅਕਲ ਵੀ ਮਿਲਦੀ ਆ। ਬਾਪੂ ਜੀ ਦੇ ਮੂੰਹ ਦੇ ਉੱਪਰ ਤੁਸੀਂ ਦੇਖਦੇ ਹੋ ਡਰੈਸਿੰਗ ਕੀਤੀ ਹੋਈ ਆ, ਪੱਟੀ ਕੀਤੀ ਹੋਈ ਆ। ਬਾਪੂ ਜੀ ਨੂੰ ਮੂੰਹ ਦਾ ਕੈਂਸਰ ਸੀ, ਟਬੈਕੂ ਦੇ ਕਰਕੇ ਤਮਾਕੂ ਲਾਉਂਦੇ ਸੀ ਬਾਪੂ, ਜਰਦਾ ਲਾਉਂਦੇ ਸੀ, ਬੀੜਾ, ਜਿਹਦੇ ਕਰਕੇ ਬਾਪੂ ਨੂੰ ਮੂੰਹ ਦਾ ਕੈਂਸਰ ਹੋ ਗਿਆ। ਬਾਪੂ ਜੀ ਸਾਡੇ ਕੋਲੇ ਛੱਬੀ ਤਿੰਨ ਚੌਵੀ ਨੂੰ ਆਏ, ਪੰਜ ਛੇ ਚੌਵੀ ਨੂੰ ਇਸ ਦੁਨੀਆ ਤੋਂ ਕੂਚ ਕਰ ਗਏ। ਦੋ ਮਹੀਨੇ ਤੇ ਦਸ ਦਿਨ ਦਾ ਸਫ਼ਰ ਬਾਪੂ ਰਾਜ ਕੁਮਾਰ ਜੀ ਸਨ of Ram Lal ਜੀ ਨੇ ਪੂਰਾ ਕੀਤਾ ਸਾਡੇ ਕੋਲ। ਇਹ ਬਾਪੂ ਦੀ ਕੋਈ ਮਜਬੂਰੀ ਕਹਿ ਦਈਏ ਜਾਂ ਕੀ ਸੀ, ਇਹ ਸਮਝ ਨਹੀਂ ਆਈ ਸਾਨੂੰ। ਬਾਪੂ ਨੇ ਆਪਣੇ ਭਰਾਵਾਂ ਦਾ, ਭੈਣਾਂ ਦਾ ਐਡਰੈਸ ਜਾਂ ਪਿੰਡ ਦੱਸਣ ਤੋਂ ਬਿਲਕੁਲ ਇਨਕਾਰ ਕਰਤਾ। ਬਹੁਤ ਪੁੱਛਦਾ ਰਿਹਾ ਮੈਂ ਦੋ ਮਹੀਨੇ, ਬਾਪੂ ਹਮੇਸ਼ਾ ਜਵਾਬ ਦਿੰਦੇ, ਮੈਨੂੰ ਪਤਾ ਹੀ ਨਹੀਂ। ਮੈਂ ਕਹਿੰਦਾ ਛੋਟਾ ਜਿਹਾ ਸੀ ਜਦੋਂ ਮੈਂ ਘਰ ਛੱਡਤਾ ਸੀ, ਮੈਂ ਗੁੱਸੇ ਹੋ ਕੇ ਆ ਗਿਆ ਸੀ ਘਰੋਂ, ਪਤਾ ਨਹੀਂ ਮੇਰਾ ਭਰਾ ਕਿੱਥੇ ਰਹਿੰਦਾ, ਮੇਰੀਆਂ ਭੈਣਾਂ ਕਿੱਥੇ, ਹਾਲਾਂਕਿ ਹੈ ਭੈਣ ਭਰਾ ਕਹਿੰਦਾ ਮੇਰੇ। ਫਿਰ ਇਹਨੇ ਦੱਸਿਆ ਵੀ ਮੈਂ ਪੱਚੀ ਤੀਹ ਸਾਲ ਕੰਮ ਕੀਤਾ, ਕਾਰੀ ਸਾਰੀ ਪਿੰਡ ਆ ਹੁਸ਼ਿਆਰਪੁਰ ਜ਼ਿਲ੍ਹੇ ਦਾ। ਫਿਰ ਉਸ ਤੋਂ ਬਾਅਦ ਕਹਿੰਦਾ ਜਦੋਂ ਮੈਨੂੰ ਆਹ ਪ੍ਰੋਬਲਮ ਆ ਗਈ, ਮੇਰੇ ਮੂੰਹ ਦੇ ਉੱਤੇ ਇਸ ਤਰ੍ਹਾਂ ਗੱਠ ਬਣ ਗਈ, ਤੇ ਫਿਰ ਉੱਥੋਂ ਵੀ ਕਿੰਨਾ ਕਾਰਨਾਂ 'ਚ ਨਿਕਲਿਆ, ਕਿਉਂ ਨਿਕਲਿਆ। ਫਿਰ ਇੱਕ ਹੁਸ਼ਿਆਰਪੁਰ ਜ਼ਿਲ੍ਹੇ ਦਾ ਹੀ ਪਿੰਡ ਆ, ਉੱਥੇ ਆ ਕੇ ਬਾਪੂ ਕੰਮ ਕਰਨ ਲੱਗ ਗਿਆ। ਤਿੰਨ ਚਾਰ ਮਹੀਨੇ ਉਹਨਾਂ ਦੇ ਕੋਲੇ ਰਿਹਾ। ਉਹਨਾਂ ਨੂੰ ਵੀ ਜਦੋਂ ਪਤਾ ਲੱਗਿਆ ਕੈਂਸਰ ਆ, ਤਾਂ ਉਹਨਾਂ ਨੇ ਕਿਸੇ ਨਾਲ ਸੰਪਰਕ ਕੀਤਾ। ਉਹਨਾਂ ਦਾ ਕੋਈ ਰਿਸ਼ਤੇਦਾਰ ਸੀ ਜਿਹੜਾ ਪੰਜਾਬ ਪੁਲਿਸ ਜੌਬ ਕਰਦਾ ਸੀ, ਤੇ ਉਹਨੇ ਬਾਪੂ ਨੂੰ ਸਾਡਾ ਨੰਬਰ ਦੇ ਕੇ, ਐਡਰੈਸ ਦੇ ਕੇ, ਪਰਚੀ ਬਣਾ ਕੇ ਇੱਥੇ ਭੇਜਤਾ। ਸਾਡੇ ਇੱਥੇ ਕੈਂਪ ਲੱਗਿਆ ਹੋਇਆ ਸੀਗਾ ਤੇ ਬਾਪੂ ਜੀ ਆ ਗਏ, ਮੂੰਹ ਤੇ ਕੱਪੜਾ ਬੰਨਿਆ ਹੋਇਆ। ਜਦੋਂ ਮੈਂ ਦੇਖਿਆ ਜ਼ਖਮ ਆ, ਸਾਨੂੰ ਤਾਂ ਹੁਣ ਇੰਨੇ ਸਾਲ ਹੋ ਗਏ, ਮਹਾਰਾਜ ਨੇ ਸੇਵਾ ਬਖਸ਼ੀ ਹੈ। ਬਹੁਤ ਸਾਰੇ ਮੈਂਬਰ ਸਾਡੇ ਕੋਲੇ ਮੂੰਹ ਦੇ ਕੈਂਸਰ ਵਾਲੇ ਹੁਣ ਤੱਕ ਆ ਚੁੱਕੇ ਆ। ਦੇਖ ਕੇ ਪਤਾ ਲੱਗ ਜਾਂਦਾ ਵੀ ਕਿਸ ਕੰਡੀਸ਼ਨ 'ਚ ਆ ਬੰਦਾ। ਇਸ ਤੋਂ ਪਹਿਲਾਂ ਵੀ ਇੱਕ ਮਰੀਜ਼ ਹੋਰ ਸਾਡੇ ਕੋਲੇ ਰਹਿ ਰਿਹਾ ਸੀ, ਉਹਨੂੰ ਵੀ ਮੂੰਹ ਦਾ ਕੈਂਸਰ ਸੀ ਤੰਬਾਕੂ ਕਰਕੇ। ਤੇ ਜਦੋਂ ਬਾਪੂ ਦੇ ਮੂੰਹ ਤੋਂ ਮੈਂ ਕੱਪੜਾ ਖੋਲ੍ਹਿਆ, ਬਾਪੂ ਜੀ ਦੇ ਮੂੰਹ ਦੇ ਵਿੱਚ ਐਡਾ ਵੱਡਾ ਥੱਲੇ ਜ਼ਖਮ, ਬੁੱਲ ਥੱਲਿਓਂ ਸਾਰਾ ਆਰ ਪਾਰ, ਜੋ ਵੀ ਬਾਪੂ ਖਾਂਦਾ ਪੀਂਦਾ ਸੀ ਉਹ ਉਵੇਂ ਨਿਕਲ ਜਾਂਦਾ ਸੀ, ਪਰ ਫਿਰ ਵੀ ਬਾਪੂ ਨੇ ਉਹ ਜ਼ਖਮ ਦੇ ਵਿੱਚ ਵੀ ਤੰਬਾਕੂ ਭਰਿਆ ਹੋਇਆ ਸੀ। ਉਦੋਂ ਬਾਅਦ ਚ ਵੀ ਤੰਬਾਕੂ ਲਾਈ ਫਿਰਦਾ ਸੀ ਬਾਪੂ। ਚਲੋ ਬਾਪੂ ਜੀ ਕੋਲੋਂ ਕਈ ਪੁੜੀਆਂ ਤੱਕ ਨਿਕਲੀਆਂ ਬੈਗ ਚੋਂ, ਜੇਬਾਂ ਚੋਂ। ਅਸੀਂ ਬਾਪੂ ਜੀ ਨੂੰ ਕਿਹਾ ਵੀ ਹੁਣ ਤੁਹਾਨੂੰ, ਤੁਸੀਂ ਇੰਨੀ ਤਕਲੀਫ ਚ ਆਏ ਹੋ, ਅਸੀਂ ਮਨਾ ਤਾਂ ਨਹੀਂ ਕਰ ਸਕਦੇ, ਬਾਪੂ ਜੀ ਤੁਸੀਂ ਦੱਸੋ ਕੌਣ ਆ, ਕਿੱਥੋਂ ਆ। ਬਾਪੂ ਜੀ ਨੇ ਕੁਝ ਵੀ ਨਹੀਂ ਦੱਸਿਆ, ਕਿਸੇ ਦਾ ਵੀ ਨੰਬਰ ਨਹੀਂ ਦਿੱਤਾ। ਚਲੋ ਤਕਲੀਫ 'ਚ ਸੀ, ਅਸੀਂ ਐਡਮਿਟ ਕਰ ਲਿਆ ਵੀ ਚਲੋ ਹੌਲੀ ਹੌਲੀ ਦੱਸਣਗੇ। ਸਮਾਂ ਬੀਤਿਆ, ਦੂਏ ਤੀਏ ਦਿਨ ਬਾਅਦ ਪੁੱਛਣਾ ਬਾਪੂ ਜੀ ਤੋਂ, ਬਾਪੂ ਜੀ ਨੇ ਕੁਛ ਨਾ ਦੱਸਣਾ। ਥੋੜ੍ਹਾ ਥੋੜ੍ਹਾ ਠੀਕ ਹੋਣ ਲੱਗ ਗਏ, ਪਰ ਡਾਕਟਰਾਂ ਨੇ ਦੱਸਿਆ ਸੀ ਇਹਨਾਂ ਦੇ ਕਲੌਟ ਬਣੇ ਹੋਏ ਆ, ਇਹਨਾਂ ਦੇ ਸੱਜੀ ਬਾਂਹ ਬਹੁਤ ਸਾਰੀ ਮੋਟੀ ਹੋਈ ਹੋਈ ਸੀ ਤੇ ਖੱਬੀ ਬਾਂਹ ਨਾਰਮਲ ਸੀ। ਉਹ ਸੱਜੀ ਬਾਂਹ ਦੇ ਵਿੱਚ ਪੂਰੇ 'ਚ ਕਲੌਟ ਬਣੇ ਹੋਏ ਸੀਗੇ, ਨਾੜਾਂ ਬਲੌਕ ਸੀ। ਤਾਂ ਡਾਕਟਰਾਂ ਨੇ ਦੱਸਿਆ ਵੀ ਇਹ ਕਲੌਟ ਜਦੋਂ ਘੁੰਮ ਕੇ ਵਾਪਸ ਹਾਰਟ ਵਾਲੇ ਪਾਸੇ ਨੂੰ ਸਫ਼ਰ ਕਰਨਗੇ ਜਾਂ ਬ੍ਰੇਨ ਨੂੰ, ਤਾਂ ਇਹਨਾਂ ਨੂੰ ਕਿਸੇ ਟਾਈਮ ਵੀ ਕੁਝ ਹੋ ਸਕਦਾ, ਵੀ ਕੈਂਸਰ ਇੰਨਾ ਜ਼ਿਆਦਾ ਫੈਲ ਚੁੱਕਿਆ ਵਾ, ਉਹ ਹੁਣ ਇਸ ਟਾਈਮ ਟਰੀਟਮੈਂਟ ਦੀ ਹਾਲਤ 'ਚ ਨਹੀਂ ਹੈਗੇ। ਚਲੋ ਬਾਪੂ ਜੀ ਦੀ ਸੇਵਾ ਸ਼ੁਰੂ ਹੋ ਗਈ, ਥੋੜ੍ਹਾ ਇਲਾਜ ਸ਼ੁਰੂ ਹੋਇਆ, ਥੋੜ੍ਹਾ ਤਕੜਾ ਹੋ ਗਿਆ ਬਾਪੂ, ਤੁਰਨ ਫਿਰਨ ਲੱਗ ਗਿਆ ਵਧੀਆ। ਪਰਸੋਂ ਚੌਥੇ ਰਾਤ ਨੂੰ, ਅੱਜ ਤੋਂ ਤਿੰਨ ਦਿਨ ਪਹਿਲਾਂ, ਪੰਜ ਤਰੀਕ, ਅੱਜ ਸੱਤ ਤਰੀਕ ਆ, ਬਾਪੂ ਜੀ ਨੇ ਰਾਤ ਨੂੰ ਇੱਥੇ ਅਸੀਂ ਕੈਂਪ ਲਗਾ ਕੇ ਹਟੇ ਸੀ, ਬਹੁਤ ਸਾਰੇ ਮੈਂਬਰ ਸੀ ਆਏ ਹੋਏ supneya da ghar 'ਚ, ਮੈਂ ਉਹਨਾਂ ਨੂੰ ਮਿਲੀ ਜਾਂਦਾ ਸੀ। ਬਾਪੂ ਜੀ ਨੇ ਮੈਨੂੰ ਆਵਾਜ਼ ਮਾਰੀ, ਪਤਾ ਨਹੀਂ ਭਾਣਾ ਕੀ ਸੀ ਬਾਪੂ ਜੀ ਦੀ, ਸ਼ਾਇਦ ਮੈਂ ਗੱਲ ਹੀ ਨਹੀਂ ਸੁਣਨੀ ਸੀਗੀ, ਸ਼ਾਇਦ ਇਹ ਪਤਾ ਨਹੀਂ ਮੈਨੂੰ ਕੀ ਦੱਸਣਾ ਚਾਹੁੰਦੇ ਸੀ। ਮੈਂ ਕਿਹਾ ਬਾਪੂ ਰੁਕ ਜਾ, ਬਹਿ ਜਾ, ਕੋਈ ਨਾ ਮਿਲਦੇ ਆ। ਮਤਲਬ ਆਪਾਂ ਕਹਿ ਦਈਏ ਜਿਵੇਂ ਆਪਾਂ ਧਿਆਨ ਨਹੀਂ ਦਿੱਤਾ। ਤੇ ਮੈਂ ਦੂਸਰੇ ਮਰੀਜ਼ਾਂ ਨੂੰ ਮਿਲਦਾ ਸੀ, ਉਹਨਾਂ ਨੂੰ ਮਿਲਦੇ ਮਿਲਦੇ ਹੀ ਰਾਤ ਹੋ ਗਈ ਤੇ ਮੈਂ ਜਾ ਕੇ ਪੈ ਗਿਆ। ਸਵੇਰਿਓਂ ਦਿਨ ਚੜ੍ਹਦੇ ਨੂੰ ਸੁਨੇਹਾ ਆ ਗਿਆ ਵੀ ਬਾਪੂ ਚੜ੍ਹਾਈ ਕਰ ਗਏ।
ਤੇ ਉਸ ਤੋਂ ਬਾਅਦ ਅਸੀਂ ਬਾਪੂ ਜੀ ਦੇ ਜਿੰਨੇ ਕੁ ਨੰਬਰ ਸੀ ਬਾਪੂ ਜੀ ਦੇ, ਸਾਨੂੰ ਇੱਕ ਨੰਬਰ ਉਹ ਪੁਲਿਸ ਵਾਲੇ ਭਾਈ ਦਾ ਦਿੱਤਾ ਸੀ ਬਾਪੂ ਨੇ, ਜਿਹਨੇ ਭੇਜਿਆ ਸੀ, ਉਹਨੂੰ ਫੋਨ ਕੀਤਾ। ਉਹਨੇ ਇੱਕ ਦੋ ਨੰਬਰ ਦਿੱਤੇ ਜਿਨ੍ਹਾਂ ਕੋਲੇ ਬਾਪੂ ਮਹੀਨੇ ਦੋ ਮਹੀਨਿਆਂ ਤੋਂ ਕੰਮ ਕਰਦਾ ਸੀ। ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈ, ਫੋਟੋ ਵੀ ਪਾਈ ਵੀ ਭਾਈ ਬਾਪੂ ਦੇ ਆਖਰੀ ਸਫ਼ਰ 'ਚ ਕੋਈ ਆ ਸਕਦਾ ਤਾਂ ਜ਼ਰੂਰ ਆਵੋ, ਵੀ ਬਾਪੂ ਰਾਜ ਕੁਮਾਰ ਜੀ ਚੜ੍ਹਾਈ ਕਰ ਗਏ। ਤੇ ਪੰਜ ਤਰੀਕ ਨੂੰ ਤੜਕਿਓਂ ਬਾਪੂ ਚੜ੍ਹਾਈ ਕਰ ਗਏ ਸੀ। ਪੰਜ ਤਰੀਕ ਦਾ ਦਿਨ, ਛੇ ਤਰੀਕ ਦਾ ਦਿਨ, ਅੱਜ ਸੱਤ ਤਰੀਕ ਦਾ ਦਿਨ, ਕੋਈ ਵੀ ਮੈਂਬਰ ਨਹੀਂ ਆਇਆ। ਜਿਨ੍ਹਾਂ ਨੂੰ ਫੋਨ ਕੀਤੇ ਸੀ ਉਹਨਾਂ ਨੇ ਫੋਨ ਚੱਕਣੇ ਵੀ ਬੰਦ ਕਰਤੇ। ਹੁਣ ਅੱਜ ਬਾਪੂ ਜੀ ਦਾ ਆਪਾਂ ਅੰਤਮ ਸੰਸਕਾਰ ਕਰਨ ਲੱਗੇ ਆ ਇੱਥੇ। ਹੁਣ ਵੀਰੇ ਦੇ ਨਾਲ ਉਹਨਾਂ ਨਾਲ ਗੱਲ ਹੋਈ ਮੇਰੀ ਫੋਨ ਤੇ, ਉਹ ਕਹਿੰਦੇ ਯਾਰ ਬਾਈ ਮੈਂ ਤਾਂ ਆ ਨਹੀਂ ਸਕਿਆ, ਦੂਰ ਬਹੁਤ ਪੈਂਦਾ ਸੀ। ਪਰ ਬੜੀ ਦੁੱਖ ਦੀ ਗੱਲ ਆ, ਇੱਕ ਇਨਸਾਨ ਜਿਹਦੇ ਨਾਲ ਅਸੀਂ ਇਸ ਤਰ੍ਹਾਂ ਦੀ ਸਾਂਝ ਹੋਵੇ, ਵਿਚਰੇ ਹੋਈਏ, ਇਕੱਠਿਆਂ ਸਮਾਂ ਬਤੀਤ ਕੀਤਾ ਹੋਵੇ, ਉਹਦੇ ਲਈ ਸਮਾਂ ਵੀ ਹੈ ਨਹੀਂ ਦੋ ਘੰਟਿਆਂ ਦਾ ਸਾਡੇ ਕੋਲ। ਇਹ ਬੜੀ ਦੁੱਖ ਦੀ ਗੱਲ ਆ ਵੀ ਜਿਨ੍ਹਾਂ ਦੇ ਨਾਲ ਬਾਪੂ ਜੀ ਨੇ ਕੰਮ ਕੀਤਾ ਤੀਹ ਪੈਂਤੀ ਸਾਲ, ਉਹਨਾਂ ਨੇ ਉਹਨਾਂ ਨੂੰ ਪਤਾ ਲੱਗਣ ਦੇ ਬਾਵਜੂਦ ਵੀ ਸਾਨੂੰ ਸੰਪਰਕ ਨਹੀਂ ਕੀਤਾ ਉਹਨਾਂ ਨੇ। ਬਾਪੂ ਜੀ ਦਾ ਪੱਕਾ ਪਤਾ ਬਾਪੂ ਜੀ ਨੇ ਪਿੰਡ ਬਰੋਨੀ ਦੱਸਿਆ ਸੀ, ਜ਼ਿਲ੍ਹਾ ਕੁਰੂਕਸ਼ੇਤਰ, ਹਰਿਆਣਾ। ਹੁਣ ਉਹ ਉੱਥੇ ਸਾਡਾ ਕੋਈ ਸੰਪਰਕ ਨਹੀਂ ਹੋ ਸਕਿਆ ਬਰੋਨੀ। ਤੇ ਬਾਪੂ ਜੀ ਦੇ ਦੱਸਣ ਮੁਤਾਬਕ ਬਚਪਨ 'ਚ ਹੀ ਬਾਪੂ ਜੀ ਨੇ ਘਰ ਛੱਡਤਾ ਸੀ। ਬਾਪੂ ਜੀ ਨੇ ਕਈ ਥਾਵਾਂ ਤੇ ਅਲੱਗ-ਅਲੱਗ ਕੰਮ ਕੀਤਾ। ਤੰਬਾਕੂ ਦੇ ਕਰਕੇ ਬਾਪੂ ਜੀ ਦੇ ਮੂੰਹ ਦਾ ਕੈਂਸਰ ਹੋ ਗਿਆ। ਬਖਤਾਵਰ ਸਿੰਘ ਨਾਂ ਦਾ ਵੀਰ ਸੀ ਪੰਜਾਬ ਪੁਲਿਸ ਦਾ, ਜਿਹਨੇ ਸਾਨੂੰ ਸਾਡੇ ਕੋਲੇ ਬਾਪੂ ਜੀ ਨੂੰ ਭੇਜਿਆ ਸੀਗਾ। ਤੇ ਬਾਪੂ ਜੀ ਸ਼ੌਕੀਨ ਸੀ ਸਮੇਂ ਦੇ ਆਪਣੇ ਦੇ, ਦੋਨੇ ਕੰਨਾਂ 'ਚ ਮੁੰਦਰਾਂ ਪਾਈਆਂ ਹੋਈਆਂ ਬਾਪੂ ਜੀ ਦੇ, ਛਾਪਾਂ ਛੱਲੇ ਪਾਏ ਹੋਏ ਆ। ਮੋਬਾਈਲ ਬਾਪੂ ਜੀ ਦੇ ਕੋਲੇ ਰੱਖਿਆ ਹੋਇਆ ਸੀਗਾ ਨੋਕੀਆ ਦਾ। ਤੇ ਉਹ ਮੋਬਾਈਲ ਦੇ ਵਿੱਚੋਂ ਵੀ ਅਸੀਂ ਹੁਣ ਕੋਸ਼ਿਸ਼ ਕਰਿਆ ਵੀ ਉਹਨਾਂ ਨੂੰ ਫੋਨ ਕਰੀਏ ਜਿਨ੍ਹਾਂ ਦੇ ਫੋਨ ਬਾਪੂ ਨੂੰ ਆਏ ਹੋਏ ਸੀਗੇ, ਜਿਹੜੇ ਬਾਪੂ ਦੇ ਮਾਲਕ ਸੀ, ਜਿਨ੍ਹਾਂ ਦੇ ਕੋਲੇ ਬਾਪੂ ਕੰਮ ਕਰਦਾ ਸੀ। ਉਹਨਾਂ ਨੇ ਦੱਸਿਆ ਵੀ ਬਾਪੂ ਦੀ ਆਪਣੇ ਭੈਣ ਭਰਾਵਾਂ ਨਾਲ ਵੀ ਕਹਿੰਦੇ ਗੱਲ ਹੁੰਦੀ ਹੁੰਦੀ ਸੀ ਵੀ, ਪਰ ਸਾਨੂੰ ਨਹੀਂ ਪਤਾ ਉਹ ਕਿੱਥੇ ਰਹਿੰਦੇ ਆ, ਉਹਨਾਂ ਦਾ ਕਿਹੜਾ ਪਿੰਡ ਆ। ਹੈਲੋ।
ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸੁਣਾਓ ਹਾਲ ਚਾਲ ਜੀ?
ਠੀਕ ਹੈ ਬਾਈ ਜੀ, gurpreet singh ਬੋਲ ਰਿਹਾ ਜੀ ਮੈਂ ਮਨੁੱਖਤਾ ਦੀ ਸੇਵਾ ਤੋਂ।
ਮੈਂ ਪਛਾਣ ਲਿਆ ਜੀ, ਅਸੀਂ ਆਉਂਦੇ ਰਹਿੰਦੇ ਤੁਹਾਡੇ ਕੋਲ, ਮੈਂ ਨਰੰਗਾਬਾਦ ਤੋਂ ਬੋਲਦਾ। ਹਾਂਜੀ ਹਾਂਜੀ, ਮੈਂ ਜਾਣਦਾ।
ਤੇ ਬਾਈ ਜੀ, ਇਹ ਬਾਪੂ ਜੀ ਨੇ ਜੀ ਰਾਜ ਕੁਮਾਰ ਜੀ।
ਹਾਂਜੀ, ਇੱਦਾਂ ਉੱਦਾਂ ਅੱਗੇ ਵੀ ਇੱਕ ਦਿਨ ਗੱਲ ਹੋਈ ਸੀ, ਕੋਈ ਮਹੀਨਾ ਡੇਢ ਕੁ ਮਹੀਨਾ ਹੋ ਗਿਆ ਪਹਿਲਾਂ।
ਜੀ ਜੀ।
ਤੇ ਇਹ ਇਹਦਾ ਨਾਂ ਉਹਦਾ ਭੋਲੂ ਸੀਗਾ, ਇਸ ਦਾ ਹੁਣ ਸਾਨੂੰ ਪਤਾ ਨਹੀਂ ਵੀ ਰਾਜ ਰਾਜਕੁਮਾਰ ਆ, ਇਹਨੂੰ ਪੁੱਛੋ ਵੀ ਨਾਂ ਇਹਦਾ ਹੈਗਾ ਭੋਲੂ।
ਭੋਲੂ। ਜੀ। ਜੀ।
ਤੇ ਇਹ ਚੱਲ ਗਿਆ ਸੀ, ਸਾਡੇ ਇੱਕ ਸਾਲ ਲਾਇਆ ਸੀ ਇਹਨੇ, ਹੋ ਗਿਆ ਦਸ ਪੰਦਰਾਂ ਸਾਲ।
ਜੀ।
ਤਾਂ ਫੇਰ ਅੱਗੇ ਸਾਡੇ ਹੋਰ ਰਿਸ਼ਤੇਦਾਰਾਂ ਦੇ ਰਿਹਾ ਛੇ ਕੁ ਮਹੀਨੇ, ਫਿਰ ਉੱਥੋਂ ਵੀ ਚੱਲ ਗਿਆ ਸੀਗਾ ਇਹ। ਹੁਣ ਤਾਂ ਪਤਾ ਨਹੀਂ ਕਈ ਚਿਰ ਦਾ ਕਿੱਥੇ ਸੀਗਾ, ਕਿੱਦਾਂ ਸੀ।
ਜੀ। ਚਲੋ ਧੰਨਵਾਦ ਜੀ।
ਹਾਂਜੀ।
ਚਲੋ ਤੁਹਾਡੇ ਨਾਲ ਗੱਲ ਹੋ ਗਈ, ਸਾਡੇ ਕੋਲ ਤਾਂ ਸੰਪਰਕ ਹੀ ਨਹੀਂ ਸੀ ਪਹਿਲਾਂ ਹੋ ਰਿਹਾ ਕਿਸੇ ਨਾਲ। ਚਲੋ ਅਸੀਂ ਉਹਨਾਂ ਦਾ ਅੰਤਮ ਸੰਸਕਾਰ ਕਰਨ ਲੱਗੇ ਹਾਂ ਜੀ, ਜੇ ਸਮਾਂ ਲੱਗਿਆ ਤਾਂ ਆਪਾਂ ਭੋਗ ਪਾਵਾਂਗੇ ਜੀ ਇਹਨਾਂ ਦਾ।
ਹਾਂਜੀ ਹਾਂਜੀ ਹੈ ਜੀ। ਠੀਕ ਆ ਜੀ, ਠੀਕ ਠੀਕ ਆ ਜੀ।
ਇਹ ਪੰਜ ਤਰੀਕ ਨੂੰ ਚੜ੍ਹਾਈ ਕਰ ਗਿਆ ਤੇ ਆਪਾਂ ਚੌਦਾਂ ਨੂੰ ਜਾਂ ਪੰਦਰਾਂ ਨੂੰ ਭੋਗ ਪਊਗਾ ਜੀ ਇਹਨਾਂ ਦਾ ਇੱਥੇ ਹੀ।
ਠੀਕ ਆ ਜੀ।
ਤੇ ਜੇ ਸਮਾਂ ਹੋਇਆ ਤਾਂ ਤੁਸੀਂ ਬਾਪੂ ਜੀ ਦੀ ਅੰਤਿਮ ਅਰਦਾਸ 'ਚ ਬੇਨਤੀ ਸਾਡੀ ਜੀ ਹੱਥ ਜੋੜ ਕੇ ਵੀ ਜ਼ਰੂਰ ਆਇਓ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਠੀਕ ਆ ਜੀ, ਠੀਕ ਆ, ਠੀਕ। ਚੌਦਾਂ ਪੰਦਰਾਂ ਦਾ ਜੀ।
ਹਾਂਜੀ, ਚੌਦਾਂ ਜਾਂ ਪੰਦਰਾਂ ਤੁਸੀਂ ਫੋਨ ਕਰਕੇ ਪਤਾ ਲੈ ਲਿਓ, ਟਾਈਮ ਲੈ ਲਿਓ, ਡੇਟ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂ, ਹੁਣ ਬਾਪੂ ਜੀ ਦੇ ਫੋਨ ਦੇ ਵਿੱਚ ਜਿਹੜੇ ਨੰਬਰ ਜਾਂ ਤਾਂ ਆਏ ਹੋਏ ਨੇ ਰਿਸੀਵਡ ਕਾਲਾਂ ਨੇ ਤੇ ਜਾਂ ਕੁਝ ਬਾਪੂ ਜੀ ਨੇ ਇੱਧਰੋਂ ਡਾਇਲਿੰਗ ਕਾਲਾਂ ਨੇ, ਤੇ ਉਹ ਬੰਦੇ ਪਛਾਣ ਵੀ ਨਹੀਂ ਰਹੇ, ਕਹਿੰਦੇ ਵੀ ਕੌਣ ਆ ਬਾਪੂ। ਹੈਲੋ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੌਣ ਬੋਲਦੇ ਹੋ ਜੀ?
ਬਾਪੂ ਉਹਨਾਂ ਨੇ ਫੋਨ ਕੀਤਾ ਸੀਗਾ ਜੀ।
ਹਾਂਜੀ, ਤੁਸੀਂ ਕੌਣ ਬੋਲਦੇ ਹੋ ਵੀਰ ਜੀ?
ਮੈਂ ਭਾਜੀ ਬਜਰੂਰ ਤੋਂ ਬੋਲਦਾ।
ਅੱਛਾ, ਬਜਰੂੜ ਤੋਂ ਬੋਲਦੇ ਹੋ ਜੀ। ਅ ਬਜਰੂੜ ਜਿਹੜਾ ਜੀ ਆਹ ਆਪਣੇ ਇੱਥੇ ਹੁਸ਼ਿਆਰਪੁਰ ਉਹਦੇ ਚ ਅਨੰਦਪੁਰ ਸਾਹਿਬ ਕੋਲ ਜਿਹੜਾ
ਹਾਂਜੀ ਹਾਂਜੀ ਭਾਜੀ। ਨਹੀਂ ਨਹੀਂ ਭਾਜੀ, ਜਿਹੜਾ ਆਪਣੇ ਚੱਬਿਆ ਦੇ ਕੋਲ ਭਾਜੀ, ਪਿੰਡ ਬਜਰੂਰ ਭਾਜੀ।
ਚੱਬੇ ਵਾਲੇ ਕੋਲੇ। ਹਾਂ, ਤੇ ਬਾਪੂ ਜੀ ਦੇ ਆਪਣਾ ਕੀ ਲੱਗਦੇ ਨੇ ਤੁਸੀਂ ਬਾਪੂ ਜੀ ਦੇ?
ਹਾਂਜੀ ਹਾਂਜੀ। ਭਾਜੀ ਬਾਪੂ ਉਹਨਾਂ ਨਾਲ ਕੰਮ ਕੀਤਾ ਸੀਗਾ, ਉਹ ਕਾਕੇ ਭਾਜੀ ਉਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਆ। ਤੇ ਕਾਕਾ ਕਾਕਾ ਨੀ ਭਾਜੀ, ਉਹ ਡਰਾਈਵਰ ਬਿੱਲੇ ਭਾਊ ਦਾ ਭਾਜੀ ਮੁੰਡਾ।
ਬਾਪੂ ਜੀ? ਅੱਛਾ ਜੀ। ਇਹ ਬਾਪੂ ਜੀ ਉਹਨਾਂ ਨਾਲ ਕੰਮ ਕਰਦੇ ਹੁੰਦੇ ਸੀ ਹਨਾ?
ਹਾਂਜੀ ਹਾਂਜੀ, ਉਹਨਾਂ ਦੇ ਵਿੱਚੋਂ ਆ ਭਾਜੀ। ਹਾਂਜੀ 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 ਭਾਜੀ, ਹਾਂਜੀ ਹਾਂਜੀ।
ਕਿੰਨੇ ਕੁ ਸਾਲ ਕੰਮ ਕੀਤਾ ਵੀਰੇ ਬਾਪੂ ਜੀ ਨੇ ਉੱਥੇ?
ਤੇ ਭਾਜੀ ਮੈਂ ਕੀਤਾ ਉਹਨਾਂ ਨਾਲ ਭਾਜੀ ਆਪਣੇ ਦੋ ਤਿੰਨ ਮਹੀਨੇ ਭਾਜੀ।
ਠੀਕ ਹੈ। ਕੀ ਕੰਮ ਕਰਦੇ ਸੀ ਇਹ?
ਇਹ ਭਾਜੀ ਆਪਣੇ ਮਜ਼ਦੂਰ ਭਾਜੀ, ਮਜ਼ਦੂਰੀ ਦਾ ਕੰਮ ਕਰਦੇ ਭਾਜੀ ਉੱਥੇ।
ਉਦੋਂ ਇਹਨਾਂ ਦੇ ਮੂੰਹ ਦੇ ਉੱਤੇ ਜ਼ਖਮ ਸੀਗਾ ਵੀਰੇ?
ਮੂੰਹ ਦੇ ਉੱਪਰ ਜ਼ਖਮ ਭਾਜੀ ਨਹੀਂ, ਜ਼ਖਮ ਤਾਂ ਸੀਗਾ ਨੀ ਭਾਜੀ।
ਅਸੀਂ ਵੀਰ ਜੀ ਮਨੁੱਖ
ਭਾਜੀ ਤੁਸੀਂ ਉਹ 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 ਬੋਲਦੇ ਆਪਣੇ ਜੱਟ ਸੇਵਾ ਵਾਲੇ ਬੋਲਦੇ ਭਾਜੀ, ਜਿਹੜੇ ਸਰਦਾਰ
ਹਾਂਜੀ ਵੀਰੇ, ਮੈਂ ਮਨੁੱਖਤਾ ਦੀ ਸੇਵਾ ਤੋਂ ਬੋਲਦਾ।
ਭਾਜੀ ਤੁਸੀਂ ਸਰਦਾਰ ਜੀ ਬੋਲਦੇ?
ਹਾਂਜੀ ਹਾਂਜੀ ਵੀਰ ਜੀ, gurpreet singh ਬੋਲ ਰਿਹਾ ਜੀ ਮੈਂ।
ਹਾਂਜੀ ਉਹ ਹਾਂਜੀ gurpreet singh ਭਾਜੀ, ਜਿਹੜੇ ਤੁਸੀਂ ਫੇਸ ਫੇਸਬੁੱਕ ਤੇ ਆਉਂਦੇ ਹੁੰਦੇ ਭਾਜੀ।
ਹਾਂਜੀ, ਉਹ ਬਾਪੂ ਜੀ ਨਾ ਸਾਡੇ ਕੋਲੇ ਆਏ ਸੀਗੇ ਦੋ ਢਾਈ ਕੁ ਮਹੀਨੇ ਪਹਿਲਾਂ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਭਾਜੀ, ਪਹਿਲਾਂ ਤਾਂ ਤੁਹਾਨੂੰ ਭਾਜੀ ਬਹੁਤ ਬਹੁਤ ਭਾਜੀ ਤੁਸੀਂ ਸੇਵਾ ਕਰਦੇ ਭਾਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ। ਤੇ ਬਾਪੂ ਜੀ ਦਾ ਨਾਮ ਕੀ ਸੀਗਾ ਜੀ?
ਹਾਂਜੀ ਹਾਂਜੀ।
ਬਾਪੂ ਜੀ ਦੇ ਭਾਜੀ ਨਾਂ ਤਾਂ ਮੈਨੂੰ ਪਤਾ ਨੀ ਭਾਜੀ ਕੀ ਸੀਗਾ ਉਸਦਾ ਬੰਦਾ ਨਾਂ ਆਪਾਂ ਭਾਜੀ ਬਸ ਬਾਪੂ ਜੀ ਕਿਰਮਣੀ ਚੰਗੀ ਕਹਿੰਦੇ ਸੀ ਇਹਨਾਂ ਨੂੰ ਭਾਜੀ। ਇਹ ਭਾਜੀ ਆਪਣੇ ਇੱਧਰ ਆਇਓ, ਆਪਣੇ ਹਰਿਆਣੇ ਹਰਿਆਣੇ ਵੱਲੋਂ, ਪਤਾ ਨੀ ਕਿੱਧਰੋਂ ਭਾਜੀ।
ਕੋਈ ਪਤਾ ਜੀ ਬਾਪੂ ਜੀ ਦਾ ਤੇ ਹਰਿਆਣੇ ਵੱਲੋਂ ਪਿੰਡ ਪੁੰਡ ਜਾਂ ਹੋਰ ਕੁਛ?
ਇਹ ਭਾਜੀ ਪਿੰਡ ਦਾ ਨੀ ਭਾਜੀ ਪਤਾ ਇਹਨਾਂ ਦਾ ਕਿਹੜਾ ਹੈਗਾ ਭਾਜੀ।
ਚਲੋ ਬਾਪੂ ਜੀ ਨਾ ਚੜ੍ਹਾਈ ਕਰ ਗਏ ਵੀਰ ਜੀ, ਬਾਪੂ ਜੀ ਦੇ ਮੂੰਹ ਤੇ ਕੈਂਸਰ ਹੋ ਗਿਆ ਸੀਗਾ
ਇਹ ਆਪਣੇ ਓਹੋ ਭਾਜੀ।
ਤੰਬਾਕੂ ਲਾਉਣ ਕਰਕੇ, ਤੇ ਬਾਪੂ ਜੀ ਚੜ੍ਹਾਈ ਕਰ ਗਏ।
ਅੱਛਾ ਭਾਜੀ, ਓਹੋ ਬਹੁਤ ਮਾੜਾ ਹੋਇਆ ਭਾਜੀ।
ਠੀਕ ਹੈ ਵੀਰ ਜੀ, ਕੋਈ ਨਾ। ਇਸ ਤਰ੍ਹਾਂ ਇਹ ਅੱਜ ਤੁਸੀਂ ਸ਼ਾਇਦ ਬੱਚੇ ਆਏ ਨੇ ਸਾਡੇ ਕੋਲੇ, ਗੇਮਾਂ ਹੋ ਰਹੀਆਂ, ਸਟੂਡੈਂਟਸ ਨਾ ਸਾਰੇ ਪਾਸਿਓਂ ਟੀਮਾਂ ਆਈਆਂ ਪੂਰੇ ਭਾਰਤ ਚੋਂ। ਬੱਚਿਓ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਸਾਰਾ ਕੁਝ। ਅਸੀਂ ਹੁਣ ਤੱਕ ਛੇ ਸੌ ਤੋਂ ਪਲੱਸ ਮੈਂਬਰ ਇਸ ਤਰ੍ਹਾਂ ਉਹਨਾਂ ਦੇ ਸੰਸਕਾਰ ਕਰ ਚੁੱਕੇ ਹਾਂ ਹੁਣ ਤੱਕ, ਜਿਨ੍ਹਾਂ ਦੀ ਡੈਥ ਇੱਥੇ ਹੋਈ ਆ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਮੈਂਬਰ ਇਦਾਂ ਦੇ ਸੀ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਿਆ ਜਿਵੇਂ ਕੌਣ ਸੀ। ਜਿਵੇਂ ਬਾਪੂ ਜੀ ਬਾਰੇ ਦੇਖੋ ਇੱਕ ਰਹੱਸ ਆ ਵੀ ਇਹ ਕੌਣ ਸੀ। ਤੇ ਅੱਜ ਬਾਪੂ ਰਾਜ ਕੁਮਾਰ ਜੀ ਜਾਂਦੇ ਜਾਂਦੇ ਵੀ ਆਪਾਂ ਨੂੰ ਇੱਕ ਸੁਨੇਹਾ ਦੇ ਕੇ ਜਾ ਰਹੇ ਨੇ ਵੀ ਜਿਹੜੀ ਇਹ ਤੰਬਾਕੂ ਵਰਗੀ ਅਲਾਮਤ ਆ, ਜਿਹੜੀ ਇਹ ਗੰਦਗੀ ਆ, ਅਸੀਂ ਵੀ ਕੋਈ ਬਹੁਤ ਸਿਆਣੇ ਨਹੀਂ ਵੀ ਅਸੀਂ ਕਿਸੇ ਨੂੰ ਸਿੱਖਿਆ ਦਈਏ, ਅਸੀਂ ਤਾਂ ਖੁਦ ਆਪ ਕਲਯੁਗੀ ਜੀਵ ਆ। ਪਰ ਭਰਾਵੋ ਤੇ ਭੈਣੋ, ਬੱਚਿਓ, ਇਹਨਾਂ ਚੀਜ਼ਾਂ ਤੋਂ ਅਸੀਂ ਬਚੀਏ ਜਿੰਨਾ ਬਚ ਸਕਦੇ ਹਾਂ। ਦੇਖੋ ਕਿੰਨੀ ਤਕਲੀਫ ਸੀ ਬਾਪੂ, ਜੇ ਕੁਛ ਪੀਂਦਾ ਸੀ ਉਹ ਵੀ ਬਾਹਰ ਨਿਕਲ ਜਾਂਦਾ ਸੀ। ਏਦਾਂ ਲੰਬਾ ਪੈ ਕੇ ਮੂੰਹ 'ਚ ਕੁਛ ਪਾਉਂਦਾ ਸੀ ਲਿਕੁਇਡ ਬਾਪੂ ਵਿਚਾਰਾ, ਉਹ ਵੀ ਅੰਦਰ ਨਹੀਂ ਸੀ ਜਾਂਦਾ। ਤੇ ਮਰਨ ਤੋਂ ਪਹਿਲਾਂ ਪਤਾ ਲੱਗ ਗਿਆ ਸੀ ਵੀ ਮੈਂ ਮਰਨਾ। ਇੱਕ ਦਿਨ 'ਚ ਪਤਾ ਲੱਗਣ ਤੋਂ ਬਾਅਦ ਮੌਤ ਆ ਜੇ ਵੀ ਫਿਰ ਵੀ ਚੌਵੀ ਘੰਟੇ ਵੀ ਸਦੀਆਂ ਬਣ ਜਾਂਦੇ ਆ। ਤੇ ਬਾਪੂ ਨੇ ਤਾਂ ਕਰੀਬ ਇੱਕ ਸਾਲ ਤਕਲੀਫ ਕੱਟੀ, ਦੱਸਦਾ ਸੀ ਬਾਪੂ ਵੀ ਇੱਕ ਸਾਲ ਹੋ ਗਿਆ ਏਦਾਂ ਹੋਏ ਨੂੰ। ਤੇ ਜਿੱਥੇ ਜਿੱਥੇ ਵੀ ਬਾਪੂ ਗਿਆ, ਜਿਨ੍ਹਾਂ ਕੋਲੇ ਜ਼ਿੰਦਗੀ ਭਰ ਕੰਮ ਕੀਤਾ, ਸਾਰਿਆਂ ਨੇ ਬਾਪੂ ਨੂੰ ਕਿਸੇ ਨੇ ਵੀਹ ਦਿਨ, ਕਿਸੇ ਨੇ ਮਹੀਨਾ, ਕਿਸੇ ਨੇ ਪੰਦਰਾਂ ਦਿਨ, ਉਸ ਤੋਂ ਵੱਧ ਸਮਾਂ ਨਹੀਂ ਦਿੱਤਾ ਰੱਖਣ ਦਾ, ਅੱਗੇ ਦੀ ਅੱਗੇ ਤੋਰੀ ਗਏ। ਤੇ ਪੁੱਤ ਤੁਸੀਂ ਅੱਜ ਇਸ ਆਖਰੀ ਸਫ਼ਰ ਦਾ ਹਿੱਸਾ ਬਣੇ ਹੋ ਬਾਪੂ ਰਾਜ ਕੁਮਾਰ ਜੀ ਦਾ, ਤੇ ਕੁਛ ਸਿੱਖਿਆ ਜ਼ਰੂਰ ਲਿਓ ਕੁਛ ਜ਼ਰੂਰ। ਅੱਜ ਇਸ ਗੱਲ ਨੂੰ ਦੇਖ ਕੇ, ਸੁਣ ਕੇ, ਸਮਝ ਕੇ ਇੱਕ ਪ੍ਰਣ ਕਰਿਓ ਵੀ ਆਪਾਂ ਇਸ ਤਰ੍ਹਾਂ ਦੀਆਂ ਮਾੜੀਆਂ ਚੀਜ਼ਾਂ ਤੋਂ ਬਚੀਏ ਜਿਹਦਾ ਕਲੀਅਰ ਕੱਟ ਸਾਨੂੰ ਪਤਾ ਵੀ ਰਿਜ਼ਲਟ ਮੌਤ ਆ।
ਤੇ ਸੰਗਤ ਵੀ ਜਿਹੜੀ ਸਾਨੂੰ ਸੋਸ਼ਲ ਮੀਡੀਆ ਰਾਹੀਂ ਦੇਖ ਰਹੇ ਨੇ, ਬੇਨਤੀ ਆ ਵੀ ਬਾਪੂ ਰਾਜ ਕੁਮਾਰ ਜੀ ਨੂੰ ਜੇ ਕੋਈ ਪਹਿਚਾਣਦਾ ਜਾਣਦਾ ਤਾਂ ਸਾਡੇ ਨਾਲ ਸੰਪਰਕ ਕਰਿਓ ਜੀ। ਬਾਪੂ ਜੀ ਦੀ ਅੰਤਮ ਸਫ਼ਰ 'ਚ ਤਾਂ ਨਹੀਂ ਸ਼ਾਮਲ ਹੋ ਸਕੇ, ਅੰਤਮ ਅਰਦਾਸ 'ਚ ਸ਼ਾਮਲ ਹੋਇਓ ਜ਼ਰੂਰ। ਪਿੰਡ ਹਸਨਪੁਰ ਦੇ ਗੁਰੂ ਘਰ ਦੇ ਵਿੱਚ ਹੀ ਇੱਥੇ ਬਾਪੂ ਜੀ ਦੀ ਅੰਤਮ ਅਰਦਾਸ ਹੋਊਗੀ ਪੰਦਰਾਂ ਤਰੀਕ ਦਿਨ ਸ਼ਨੀਵਾਰ। ਤੇ ਜੇ ਤੁਸੀਂ ਬਾਪੂ ਜੀ ਦੀ ਅੰਤਮ ਅਰਦਾਸ ਸ਼ਾਮਲ ਹੋ ਸਕਦੇ ਆ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਜੇ ਬਾਪੂ ਜੀ ਬਾਰੇ ਕੋਈ ਜਾਣਕਾਰੀ ਰੱਖਦੇ ਹੋ ਤਾਂ ਵੀ ਸੰਪਰਕ ਕਰਿਓ ਤੇ ਅਰਦਾਸ ਕਰਿਓ। ਉਹ ਅੱਲਾ, ਉਹ ਰਾਮ, waheguru ਜੀ, ਉਹ ਭਗਵਾਨ ਬਾਪੂ ਰਾਜ ਕੁਮਾਰ ਜੀ ਸਨ ਆਫ ਰਾਮ ਲਾਲ ਜੀ, ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ਣ, ਨਿਵਾਸ ਬਖਸ਼ਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਤੇ ਹੁਣ ਅਰਦਾਸ ਤੋਂ ਉਪਰੰਤ ਆਪਾਂ ਬਾਪੂ ਜੀ ਨੂੰ ਇੱਥੋਂ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਣਾ। ਤੇ ਇੱਕ ਬਾਪੂ ਜੀ ਦੇ ਕੋਲੋਂ ਉੱਨੀ ਹਜ਼ਾਰ ਰੁਪਇਆ ਮਿਲਿਆ ਸੀ ਸਾਨੂੰ। ਇਸ ਤਰ੍ਹਾਂ ਬਾਪੂ ਜੀ ਦੇ ਕੋਲੇ ਪੈਸੇ ਵੀ ਸੀਗੇ, ਪੈਸੇ ਹੋਣ ਦੇ ਬਾਵਜੂਦ ਵੀ ਕੋਈ ਮਾਇਆ ਵੀ ਕੰਮ ਨਹੀਂ ਆਈ। ਤੇ ਜੇ ਬਾਪੂ ਜੀ ਦੀ ਜ਼ਿੰਦਗੀ ਬਚ ਸਕਦੀ ਹੁੰਦੀ ਤਾਂ ਅਸੀਂ ਬਹੁਤ ਸਾਰੇ ਮੈਂਬਰਾਂ ਦੀਆਂ ਸੱਚੇ ਪਾਤਸ਼ਾਹ waheguru ਜੀ ਨੇ ਸਾਡੇ ਸੁਪਨਿਆਂ ਦੇ ਘਰ ਦੇ ਰਾਹੀਂ ਸੇਵਾਵਾਂ ਲਈਆਂ, ਲੱਖਾਂ ਰੁਪਈਆ ਖਰਚ ਹੋ ਜਾਂਦਾ, ਪਰ ਇਲਾਜ ਆ ਜਿਹੜਾ ਉਹ ਕਿਤੇ ਕਮੀ ਨਹੀਂ ਰਹੀ ਇਲਾਜ 'ਚ। ਉਹ ਆਪਣੇ ਆਪ ਹੀ waheguru ਜੀ ਕਰਾਉਂਦੇ ਨੇ, ਉਹ ਸੰਗਤ ਕਰਾਉਂਦੀ ਆ। ਤੇ ਬਾਪੂ ਜੀ ਦਾ ਵੀ ਹੋ ਸਕਦਾ ਸੀ, ਪਰ ਐਸੀ ਬਿਮਾਰੀ ਲੱਗੀ ਜਿਹਦਾ ਕੋਈ ਤੋੜ ਹੀ ਨਹੀਂ ਸੀਗਾ, ਜਿਹਦਾ ਕੋਈ ਹੱਲ ਹੀ ਨਹੀਂ ਸੀਗਾ, ਜਿਹਦੀ ਕੋਈ ਆਪਸ਼ਨ ਹੀ ਨਹੀਂ ਸੀ। ਇੱਕ ਬਾਪੂ ਜੀ ਦੇ ਵਾਰਸਾਂ ਨੂੰ ਬੇਨਤੀ ਆ ਸਾਡੀ ਇੱਕ ਹੋਰ ਵੀ ਜੇ ਤੁਸੀਂ ਚਲੋ ਬਾਪੂ ਜੀ ਦੇ ਅੰਤਮ ਸਫ਼ਰ 'ਚ ਨਹੀਂ ਸ਼ਾਮਲ ਹੋ ਸਕੇ, ਅੰਤਮ ਅਰਦਾਸ 'ਚ ਜ਼ਰੂਰ ਆਇਓ, ਕਿਉਂਕਿ ਬਾਪੂ ਜੀ ਬੜੇ ਸ਼ੌਕੀਨ ਵੀ ਸੀਗੇ। ਜਿਵੇਂ ਤੁਹਾਨੂੰ ਦੱਸਿਆ, ਕੰਨਾਂ ਦੇ ਵਿੱਚ ਮੁੰਦਰਾਂ ਸੀ, ਹੱਥਾਂ ਦੇ ਵਿੱਚ ਬਾਪੂ ਜੀ ਦੇ ਛਾਪਾਂ ਛੱਲੇ ਸੀ, ਇੱਕ ਆਹ ਸੋਨੇ ਦੀ ਛਾਪ ਵੀ ਬਾਪੂ ਜੀ ਦੇ ਪਾਈ ਹੋਈ ਆ। ਇਹ ਬਾਪੂ ਜੀ ਦਾ ਕੋਈ ਰਿਸ਼ਤੇਦਾਰ ਸਾਡੀ ਵੀਡੀਓ ਦੇਖਦਾ, ਉੱਨੀ ਹਜ਼ਾਰ ਰੁਪਈਆ ਤੇ ਇਹ ਸੋਨੇ ਦੀ ਛਾਪ ਬਾਪੂ ਜੀ ਦੀ ਸਾਡੇ ਕੋਲੇ ਆ ਭਾਈ। ਨਾਲੇ ਤਾਂ ਤੁਸੀਂ ਬਾਪੂ ਜੀ ਦੀ ਅੰਤਮ ਅਰਦਾਸ 'ਚ ਸ਼ਾਮਲ ਹੋ ਜਾਓ, ਨਾਲੇ ਸਾਤੋਂ ਇਹ ਕਲੈਕਟ ਕਰ ਲਿਓ ਭਾਈ, ਇਹ ਬਾਪੂ ਜੀ ਦੀ ਆਖਰੀ ਨਿਸ਼ਾਨੀ ਆ। ਪਤਾ ਨਹੀਂ ਕਿੱਥੋਂ ਕਿਵੇਂ ਬਾਪੂ ਨੇ ਬਣਵਾਈ ਹੋਊ, ਕਿਵੇਂ ਕਿਹਦੇ ਰਾਹੀਂ ਕਿੱਦਾਂ ਆਈ ਹੋਊ। ਤੇ ਇਹ ਬਾਪੂ ਜੀ ਦਾ ਇੱਕ ਫੋਨ ਆ ਛੋਟਾ ਨੋਕੀਆ ਦਾ। ਇਹ ਤਿੰਨੋਂ ਚੀਜ਼ਾਂ ਸਾਡੇ ਕੋਲ ਜਮ੍ਹਾਂ ਨੇ, ਤੇ ਉਹ ਤੁਸੀਂ ਸਾਡੇ ਕੋਲੋਂ ਜਦੋਂ ਮਰਜ਼ੀ ਕਲੈਕਟ ਕਰ ਸਕਦੇ ਹੋ। ਗੁਰਸੇਵਕ ਸਿੰਘ ਜੀ ਸਾਡੇ ਅਰਦਾਸ ਕਰਨਗੇ, ਇਸ ਤੋਂ ਬਾਅਦ ਆਪਾਂ ਸ਼ਮਸ਼ਾਨ ਘਾਟ ਨੂੰ ਚਾਲੇ ਪਾਵਾਂਗੇ।
ਬੋਲੋ ਜੀ waheguru. ਅਰਦਾਸ। ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਬਾਪੂ ਰਾਜਕੁਮਾਰ ਜੀ, ਜੋ ਕਿ ਕੈਂਸਰ ਦੀ ਬਿਮਾਰੀ ਨਾਲ ਪੀੜਤ ਸਨ, ਅੱਜ ਕਾਲ ਚਲਾਣਾ ਕਰ ਗਏ ਹਨ। ਬਾਪੂ ਜੀ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਜੋਦੜੀ ਹੈ। ਸੱਚੇ ਪਾਤਸ਼ਾਹ waheguru ਜੀਓ, ਬਾਪੂ ਜੀ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ। ਬੋਲੇ ਸੋ ਨਿਹਾਲ। ਸਤਨਾਮ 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 ਜੀ। ਜਪੋ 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 ਸਤਨਾਮ ਸਤ ਜਪੋ ਸਤਨਾਮ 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 ਜੀ। ਜਪੋ ਸਤਨਾਮ ਸਤ।